ਪਰਸ ਪਰਸਨ ਸਰਦਾਰ ਅਰਸ਼ਦੀਪ ਸਿੰਘ ਜੀ ਪਲੇਅਰ ਸਾਹਿਬ ਇੱਕ ਬੜਾ ਅਹਿਮ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਵੈਸੇ ਤੇ ਮੇਰੇ ਸੀਨੀਅਰ ਸਾਥੀ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਸ ਸਾਹਿਬ ਬੜੇ ਤਤਪਰ ਸੀ ਕਿ ਮੈਂ ਆਪ ਚੰਡੀਗੜ੍ਹ ਪਹੁੰਚ ਕੇ ਤੇ ਇਹ ਮੁੱਦੇ ਤੇ ਗੱਲ ਕਰਨੀ ਪਰ ਕਿਉਂਕਿ ਸਮਾਂ ਘੱਟ ਸੀ ਉਹ ਪਹੁੰਚ ਨਹੀਂ ਸਕੇ ਇਸ ਕਰਕੇ ਮੈਂ ਆਪਣੇ ਵੱਲੋਂ ਵੀ ਉਹਨਾਂ ਵੱਲੋਂ ਵੀ ਤੇ ਅਸਤੀ ਪਲੇਸਿੰਗ ਵੱਲੋਂ ਜਿਹੜਾ ਇੱਕ ਬਹੁਤ ਹੀ ਇਹ ਮੁੱਦਾ ਆਬ ਜਿੰਨੇ ਸਾਰੀ ਸਿੱਖੋਂ ਵਾਸਤੇ ਇੱਕ ਵੱਡੀ ਚਿੰਤਾ ਵੀ ਜਿਹੜੀ ਪੈਦਾ ਕੀਤੀ ਆ ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਅੱਜ ਵਿਧਾਨ ਸਭਾ ਦਾ ਸੈਸ਼ਨ ਦਾ ਆਖਰੀ ਦਿਨ ਸੀ ਆਮ ਤੌਰ ਤੇ ਜਦੋਂ ਜ਼ੀਰੋ ਆਵਰ ਹੁੰਦਾ ਤੇ ਉਦੋਂ ਜਿਹੜੇ ਐਮ ਐਲ ਏ ਸਾਹਿਬਾਨ ਨੇ ਕਈ ਵਾਰੀ ਕਿਸ ਮਸਲੇ ਵਾਸਤੇ ਉਹਨਾਂ ਨੂੰ ਸਮਾਂ ਹੋਰ ਕਿਤੇ ਨਹੀਂ ਮਿਲਦਾ ਤੇ ਮੁੱਦਾ ਅਹਿਮ ਹੋਵੇ ਤੇ ਜ਼ੀਰੋ ਆਵਰ ਚ ਇੱਕ ਤੋਂ ਮਿੰਟ ਵਿੱਚ ਉਹ ਆਪਣਾ ਮੁੱਦਾ ਉਠਾ ਲਿਆ ਪਰ ਜਨਰਲੀ ਇਹ ਹੁੰਦਾ ਹੈ ਕਿ ਮੰਤਰੀ ਸਹਿਬਾਨ ਕਦੀ ਜ਼ੀਰੋ ਆਵਰ ਦੇ ਵਿੱਚ ਆਮ ਤੌਰ ਤੇ ਨਹੀਂ ਬੋਲਦੇ ਕਿਉਂਕਿ ਉਹਨਾਂ ਕੋਲੇ ਬੋਲਣ ਵਾਸਤੇ ਬਹੁਤ ਸਮਾਂ ਹੁੰਦਾ ਹੈ ਜੇ ਕੋਈ ਐਮਐਲਏ ਮੁੱਦਾ ਉਠਾਵੇ ਤੇ ਮੰਤਰੀ ਦੀ ਮਰਜ਼ੀ ਹੋਵੇ ਤਾਂ ਜਵਾਬ ਦੇ ਸਕਦਾ ਹੈ ਨਾ ਮਰਜ਼ੀ ਹੋਵੇ ਤਾਂ ਜਵਾਬ ਨਾ ਦੇਵੇ ਕੋਈ ਜ਼ਰੂਰਤ ਵੀ ਨਹੀਂ ਹੁੰਦੀ ਪਰ ਅੱਜ ਮੈਂ ਦੇਖ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਖੁਦ ਆਪ ਜ਼ੀਰੋ ਆਵਰ ਦੇ ਵਿੱਚ ਖੜੇ ਹੋ ਕੇ ਤੇ ਸ਼੍ਰੀ ਆਕਾਲਕਿਕ ਸਾਹਿਬ ਦਾ ਜਿਹੜਾ ਵਿਧਿ ਵਿਵਧਾਨ ਬਣਾਉਣ ਵਾਸਤੇ ਜਿਹੜੀ ਤਜਵੀਜ਼ ਆ ਆਪਣੀ ਉਹ ਜ਼ੀਰੋ ਆਵਰ ਦੇ ਵਿੱਚ ਉਸ ਸਮੇਂ ਪੇਸ਼ ਕਰਨ ਲੱਗੇ ਦੂਜੇ ਪਾਸੇ ਸਾਡੇ ਜਿਹੜੇ ਮਨਪ੍ਰੀਤ ਸਿੰਘ ਅਯਾਰੀ ਸਾਹਿਬ ਵੀ ਕਿਉਂਕਿ ਪਹਿਲੇ ਹੀ ਲੱਗਦਾ ਸੀ ਸਾਰਾ ਗਿਣਾ ਮਿਥਿਆ ਦੋਨੇ ਪਾਸੇ ਔਰ ਮੰਤਰੀ ਜੀ ਨੇ ਵੀ ਬੋਲਦੇ ਉਹਨਾਂ ਦਾ ਨਾਮ ਆਪ ਲਿਆ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਮੈਂ ਹੈਰਾਨ ਸੀ ਕਿ ਸ੍ਰੀ ਆਕਾਸ਼ਪਤ ਜੀ ਸਾਹਿਬ ਸਾਡਾ ਸਭ ਤੋਂ ਸਰਮੌਰ ਜਿਹੜੀ ਸਸਤਾ ਸੇ ਕੌਮ ਦੀ ਜਦੋਂ ਤੋਂ ਸਾਰੀ ਦੁਨੀਆ ਦੇ ਵਿੱਚ ਬੈਠਾ ਸਿੱਖ ਜਿਹੜਾ ਸੇਧ ਲੈ ਕੇ ਚੱਲਦਾ ਜਿੱਥੇ ਵੀ ਸਿੱਖ ਕੋਈ ਬੈਠਾ ਹੁੰਦਾ ਹੈ ਸ਼੍ਰੀ ਕਾਕ ਸਾਹਿਬ ਨੂੰ ਨਤਬਸਤਕ ਹੈ ਉਹਦੇ ਸੰਬੰਧ ਦੇ ਵਿੱਚ ਮੇਰੀ ਪੀੜੀ ਦਾ ਜਿਹੜਾ ਸਿਧਾਂਤ ਹੈ ਗੁਰੂ ਹਰਪਿੰਦ ਸਾਹਿਬ ਦਾ ਉਹਦੇ ਸੰਬੰਧ ਦੇ ਵਿੱਚ ਹਰਜੋਤ ਸਿੰਘ ਬੈਂਸ ਮੰਤਰੀ ਸਾਹਿਬ ਉੱਠ ਕੇ ਖੜੇ ਹੋਏ ਤੇ ਪਹਿਲੇ ਉਹਨਾਂ ਦੇ ਸ਼ਬਦ ਸੀ ਕਿ ਬੜੇ ਜ਼ਰੂਰੀ ਤੇ ਅਹਿਮ ਮੁੱਦੇ ਦੇ ਉੱਤੇ ਮੈਂ ਗੱਲ ਕਰਨ ਕਰਨ ਵਾਸਤੇ ਖੜਾ ਹੋਇਆ। ਉਹਨਾਂ ਨੇ ਕਿਹਾ ਕਿ ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ ਹੋਣਾ ਚਾਹੀਦਾ। ਇਹ ਆਪਣੇ ਸ਼ਬਦ ਆ ਮੰਤਰੀ ਜੀ ਦੇ। ਵੀਡੀਓ ਵੀ ਮੇਰੇ ਕੋਲ ਆ। ਜੇ ਕਹੋ ਤਾਂ ਮੈਂ ਤੁਹਾਨੂੰ ਹੁਣੇ ਸੁਣਾ ਵੀ ਸਕਦਾ। ਆਪਣੇ ਸ਼ਬਦ ਆ। ਮੈਨੂੰ ਸੁਣਾਇ ਦੇਨਾ ਮੇਰੇ ਖਿਆਲ ਥੋੜੀ ਜਿਹੀ ਕਲੈਰਟੀ ਹੋ ਜੇਗੀ 1 ਸੈਕਿੰਡ ਦਾ ਕੰਮ ਹੈ ਮੇਰੇ ਕੋਲ ਹੀ ਵੀਡੀਓ ਐ ਫੋਨ ਦੇ ਵਿੱਚ ਪਹਿਲਾ ਸ਼ਬਦ ਜਿਹੜਾ ਉਹਨਾਂ ਦਾ ਜਿੱਥੋਂ ਸ਼ੁਰੂਆਤ ਕੀਤੀ ਹੈ ਮੰਤਰੀ ਸਾਹਿਬ ਨੇ ਉਹ ਹੀ ਸੁਣ ਲਓ ਤੁਸੀਂ ਉਹਦੇ ਨਾਲ ਹੀ ਤਸੱਲੀ ਹੋ ਜੇਗੀ ਸ਼੍ਰੀ ਹਾਰਤਕ ਸਾਹਿਬ ਦੀ ਗੱਲ ਸ਼ੁਰੂ ਹੋਣ ਲੱਗੀ ਹੈ ਤੇ ਜਿਹੜਾ ਮੰਤਰੀ ਉਸ ਸਿਧਾਂਤ ਨੂੰ ਨਹੀਂ ਮੰਨਦਾ ਕਿਉਂਕਿ ਮੇਰੀ ਪੀੜ ਦਾ ਸਿਧਾਂਤ ਹੈ ਜਿਹੜਾ ਹੈਗਾ ਜੇ ਤੁਸੀਂ ਸਿਧਾਂਤ ਹੀ ਨਹੀਂ ਮੰਨਦੇ ਤਾਂ ਘਟੋ ਘਟੇ ਤੁਹਾਡੀ ਜਿਹੜੀ ਹੈਗੀ ਹੈ ਕਿਸ ਹਸਿਆਸੇਤ ਦੇ ਵਿੱਚ ਤੁਸੀਂ ਉਸ ਮਹਾਨ ਸੰਸਥਾ ਦੀ ਗੱਲ ਸ਼ੁਰੂ ਕਰਨ ਲੱਗੇ ਹੋ ਜਿਹੜਾ ਤੁਸੀਂ ਬੇਸਿਕ ਜਿਹੜਾ ਮੁੱਢਲਾ ਅਸੂਲ ਹੈ ਉਹ ਨਹੀਂ ਮੰਨਦੇ। ਔਰ ਮੰਤਰੀ ਜੀ ਨੇ ਇਥੋਂ ਗੱਲ ਸ਼ੁਰੂ ਕੀਤੀ। ਮਤਲਬ ਇਹ ਜਿਹੜੀ ਭਵਤਮਨ ਜੀ ਦੀ ਸਰਕਾਰ ਦੀ ਸ਼ਰਧਾ ਕਿੰਨੀ ਕੁ ਹੈ। ਸ਼੍ਰੀ ਕਾਲਤਿਕ ਸਾਹਿਬ ਦੇ ਉੱਤੇ ਤੇ ਮੇਰੀ ਫਰੀਦ ਦੇ ਸਿਧਾਂਤ ਦੇ ਉੱਤੇ ਇਹ ਤਾਂ ਪਹਿਲੇ ਸ਼ਬਦ ਤੋਂ ਹੀ ਮੰਤਰੀ ਜੀ ਤੋਂ ਪਤਾ ਲੱਗ ਗਿਆ। ਤੇ ਫਿਰ ਉਹਨਾਂ ਨੇ ਆਪਣੇ ਤਿੰਨ ਚਾਰ ਸਾਥੀ ਮੰਤਰੀਆਂ ਦੇ ਨਾਲ ਲੈ ਕੇ ਸਾਰਿਆਂ ਵਾਸਤੇ ਜੀ ਬੜਾ ਗੰਭੀਰ ਮੁੱਸਲਾ ਕਿ ਜਿਹੜੇ ਸ਼੍ਰੀ ਕਾਲਤਿਕ ਸਾਹਿਬ ਦੇ ਜਿਹੜੇ ਜਥੇਦਾਰ ਬਨਾਇਤ ਜਾਂਦੇ ਆ ਹਟਾਏ ਜਾਂਦੇ ਆ ਇਹਦਾ ਵਿਧਿ ਵਿਵਧਾਨ ਬਣਨਾ ਚਾਹੀਦਾ ਔਰ ਹਾਊਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਇੱਕ ਇਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ ਸਾਰਿਆਂ ਨੂੰ ਆਪਣੇ ਆਪਣੇ ਵਿਚਾਰ ਜਿਹੜੇ ਆ ਉਹ ਰੱਖਣੇ ਚਾਹੀਦੇ ਮੈਨੂੰ ਲੱਗਦਾ ਸੀ ਵੀ ਮੈਂ ਕੁਝ ਦਿਨ ਬਾਅਦ ਤੇ ਭੁਲੇਖਾ ਗਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਜ ਇਜਲਾਸ ਵੀ ਅਜ ਚੱਲ ਰਿਹਾ ਹੈ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਚੱਲ ਰਿਹਾ ਹੈ ਕਿ ਪੰਜਾਬ ਦੀ ਵਿਧਾਨ ਸਭਾ ਦਾ ਇਜਲਾਸ ਚੱਲ ਰਿਹਾ ਹੈ ਔਰ ਜਿਸ ਤਰ੍ਹਾਂ ਬੜੀ ਭੁਗਤ ਨਜ਼ਰ ਆਉਂਦੀ ਸੀ ਉਹਨਾਂ ਨੇ ਬੋਲਦੇ ਹੀ ਕਹਿ ਦਿੱਤਾ ਕਿ ਅਯਾਦੀ ਸਾਹਿਬ ਨੂੰ ਇਹਦੇ ਤੇ ਬੋਲਣਾ ਚਾਹੀਦਾ ਤੇ ਅਯਾਦੀ ਸਾਹਿਬ ਉੱਠ ਕੇ ਖੜੇ ਹੋ ਗਏ ਉਹਨੇ ਅਯਾਦੀ ਸਾਹਿਬ ਉਸ ਜਿਹੜੀ ਆਪਣੇ ਆਪ ਬਣਾਈ ਜਿਹੜੀ ਇਹਨਾਂ ਦੀ ਪੰਜ ਮੈਂਬਰੀ ਕਮੇਟੀ ਹੈ ਜਿਹਦਾ ਇਹ ਦਾਵਾ ਕਰਦੇ ਆ ਕਿ ਅਕਾਲਤਖ ਸਾਹਿਬ ਦੀ ਬਣਾਈ ਮੈਂ ਕਮੇਟੀ ਦਾ ਮੈਂਬਰ ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਨਿਗਰਾਨ ਕਮੇਟੀ ਬਣੀ ਸੀ ਪੰਜ ਮੈਂਬਰੀ ਭਰਤੀ ਕਮੇਟੀ ਕਿਤੇ ਵੀ ਤੁਸੀਂ ਜਿਹੜਾ ਰਿਕਾਰਡ ਵਿੱਚ ਦੇਖ ਲਓ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਬਣੀ ਸੀ ਲੇਕਿਨ ਇਹ ਚਾਰ ਪੰਜ ਬੰਦੇ ਲਗਾਤਾਰ ਦਾਵਾ ਕਰਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਬਣੀ ਹੋਈ ਭਰਤੀ ਕਮੇਟੀ ਹੈ ਅਸੀਂ ਇਹਦੇ ਮੈਂਬਰ ਆ ਤੇ ਮੈਂ ਸਰਦਾਰ ਮਨਪ੍ਰੀਤ ਸਿੰਘ ਅਯਾਰੀ ਸਾਹਿਬ ਨੂੰ ਪੁੱਛਦਾ ਕਿ ਤੁਸੀਂ ਆਪਣੇ ਆਪ ਨੂੰ ਕਲੇਮ ਕਰਦੇ ਹੋ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਪੰਜ ਮੈਂਬਰੀ ਭਰਤੀ ਕਮੇਟੀ ਦਾ ਮੈਂਬਰ ਤੇ ਜਿਹੜਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸੀ ਇਹ ਜਿਸ ਸਦਨ ਦੇ ਵਿੱਚ ਤੁਸੀਂ ਠਹਾਰੇ ਹੋ ਇਹ ਅਕਾਲ ਤਖਤ ਸਾਹਿਬ ਤੋਂ ਵੱਡਾ ਹੈ ਕਿ ਛੋਟਾ ਇਹਦਾ ਮਤਲਬ ਹੈ ਕਿ ਤੁਸੀਂ ਜੇ ਐਮਐਲਏ ਬਣ ਗਏ ਤੇ ਤੁਹਾਨੂੰ ਇਹ ਹੰਕਾਰ ਹੋ ਗਿਆ ਕਿ ਇਹ ਜਿਹੜਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਸਦਨ ਹੈ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਹੋ ਗਿਆ ਕਿ ਜਿਹੜਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਵਿਧਿ ਵਿਧਾਨ ਅਕਾਲ ਤਖਤ ਸਾਹਿਬ ਦਾ ਬੰਨਾ ਤੇ ਤੁਸੀਂ ਕਿਸ ਜਿਹੜਾ ਸੋਚ ਦੇ ਨਾਲ ਇਸ ਹਾਊਸ ਦੇ ਵਿੱਚ ਉੱਠ ਕੇ ਕਹਿ ਰਹੇ ਹੋ ਮੰਗ ਕਰ ਰਹੇ ਹੋ ਕਿ ਜਿਹੜਾ ਵਿਧਿ ਵਿਧਾਨ ਹੈ ਉਹ ਕਿਵੇਂ ਬਣਨਾ ਚਾਹੀਦਾ ਹੈ ਉਹਦੇ ਚ ਸਾਰਿਆਂ ਦੇ ਨਾਲ ਜਿਹੜੀ ਹੈ رائے ਹੋਣੀ ਚਾਹੀਦੀ ਹੈ ਇੰਨੀ ਕੁ ਤਾਂ ਇਹਨਾਂ ਦੀ ਸਮਝ ਆ ਔਰ ਇੰਨਾ ਕੁ ਤੇ ਇਹਨਾਂ ਦੇ ਮਨ ਦੇ ਵਿੱਚ ਸਤਿਕਾਰ ਹੈ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਇੱਥੇ ਤੁਸੀਂ ਵਿਧੀ ਵਿਧਾਨ ਕੋਈ ਬਣਾ ਵੀ ਦਿਓ ਕਿਉਂਕਿ ਤੁਹਾਡਾ ਪਤਾ ਕੋਈ ਨਹੀਂ ਜੋ ਕੇਜਰੀਵਾਦ ਦਾ ਹੁਕਮ ਆਉਣਾ ਤੇ ਉਸ ਤੋਂ ਬਾਅਦ ਹੁਣ ਤਾਂ ਸੋਧਿਆ ਸਾਹਿਬ ਆ ਗਏ ਨਾਲ ਸਤਿੰਦਰ ਜੈਨ ਆ ਗਏ ਨਾਲ ਹੋਰ ਦਿੱਲੀ ਵਾਲੇ ਕਿੰਨੇ ਆ ਕੇ ਬਹਿ ਗਏ ਕੋਈ ਪਤਾ ਨਹੀਂ ਤੁਹਾਡਾ ਕੰਨ ਨੂੰ ਤੁਸੀਂ ਇੱਥੇ ਕਿਹੜਾ ਮਤੈ ਪਾ ਦਿਓ ਪਰ ਤੁਹਾਡੇ ਮਤੇ ਦੀ ਹੱਦ ਜਿਹੜੀ ਆ ਉਹ ਤਾਂ ਸ਼ੰਭੂ ਪੈਰ ਵੀ ਦੇਣਾ ਪੰਜਾਬ ਦਾ ਬਾਰਡਰ ਤੇ ਇੱਥੋਂ ਤੱਕ ਹੀ ਆ ਨਾ ਪ੍ਰਧਾਨ ਸਭਾ ਤੇ ਇੱਥੋਂ ਤੱਕ ਹੀ ਜਾ ਸਕਦੀ ਹੈ ਨਾ ਤੇ ਅਕਾਲ ਤਖਤ ਤੇ ਸਾਰੀ ਦੁਨੀਆ ਦੇ ਵਿੱਚ ਸਾਰੀ ਮਾਨਵਤਾ ਵਾਸਤੇ ਅਕਾਲ ਤਖਤ ਸਾਹਿਬ ਇਸ ਕਰਕੇ ਮੈਂ ਪਹਿਲੀ ਤਾਂ ਗੱਲ ਹੈ ਅਯਾੜੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਹੜਾ ਤੁਹਾਡਾ ਅੰਦਰਲਾ ਰੂਪ ਸੀ ਨਾ ਜਿਹੜੀ ਅਸੀਂ ਕਹਿੰਦੇ ਸੀ ਕਿ ਕੋਈ ਬੀਜੇਪੀ ਦੇ ਨਾਲ ਲੜ ਕੇ ਜਾਂ ਆਮ ਆਦਮੀ ਪਾਰਟੀ ਦੇ ਨਾਲ ਲੜ ਕੇ ਅੱਜ ਸਾਰਾ ਤੁਹਾਡਾ ਅੰਦਰਲਾ ਜੋ ਦਿਲ ਦੇ ਵਿੱਚ ਸੀ ਅੱਜ ਵਿਧਾਨ ਸਭਾ ਦੇ ਵਿੱਚ ਬਾਹਰ ਆ ਗਿਆ। ਅਰ ਤੁਸੀਂ ਏਡੀ ਵੱਡੀ ਸੱਟ ਮਾਰੀ ਐ ਸਿੱਖਾਂ ਦੀਆਂ ਭਾਵਨਾਵਾਂ ਨੂੰ ਇਸ ਫੋਰਮ ਦੇ ਉੱਤੇ ਇਹ ਗੱਲ ਉਠਾ ਕੇ। ਅੱਜ ਉਥੇ ਸੈਸ਼ਨ ਚੱਲ ਰਿਹਾ ਸੀ ਸ਼ੋਮਨੀ ਗੁਰਦਾਰ ਪਰੰਤ ਕਮੇਟੀ ਦਾ ਤੁਸੀਂ ਉੱਥੇ ਤੇ ਸ਼ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਕਹਿ ਸਕਦੇ ਸੀ ਉੱਥੇ ਮੁੱਦਾ ਠਾਸ ਸਕਦੇ ਸੀ। ਔਰ ਸ਼ਰੋਮਣੀ ਗੁਰਦਾਰੇ ਪ੍ਰਬੰਧਕ ਕਮੇਟੀ ਨੇ ਤੇ ਇਹ ਪਹਿਲਾਂ ਹੀ ਪ੍ਰਧਾਨ ਸਾਹਿਬ ਨੇ ਦੋ ਦਿਨ ਪਹਿਲੇ ਕਹਿਤਾ ਸੀ ਕਿ ਅਸੀਂ ਐਸ ਸ਼ਾਸਨ ਦੇ ਵਿੱਚ ਜਿਹੜਾ ਵਿਧੀ ਵਿਧਾਨ ਉਹਨਾਂ ਦੀ ਨਿਯੁਕਤੀ ਦਾ ਕਾਰਜਕਾਲ ਦਾ ਸਾਰਾ ਕੁਝ ਉਹ ਬਣਾਵਾਂਗੇ ਤੇ ਅੱਜ ਉਹਨਾਂ ਨੇ ਉੱਥੇ ਮਤਾ ਪਾ ਕੇ ਕਮੇਟੀ ਦਾ ਫੈਸਲਾ ਵੀ ਕਰ ਦਿੱਤਾ। ਪਰ ਤੁਸੀਂ ਇਸ ਇਸ਼ੂ ਦੇ ਉੱਤੇ ਧਰਮ ਦੇ ਵਿੱਚ ਰਾਜਨੀਤਿਕ ਦਖਲ ਜੜਾ ਇਹ ਅੱਜ ਤੋਂ ਨਹੀਂ ਸ਼ੁਰੂ ਹੋਇਆ ਇਹ ਅੰਗਰੇਜ਼ਾਂ ਦੇ ਵੇਲੇ ਤੋਂ ਚੱਲਦਾ ਪਹਿਲਾਂ ਵੀ ਮਹੰਤਾਂ ਨੇ ਕਬਜ਼ੇ ਜਿਹੜੇ ਕਰਾਇ ਸੀ ਉਹ ਅੰਗਰੇਜ਼ਾਂ ਨੇ ਕਰਾਇ ਸੀ ਉਸ ਤੋਂ ਬਾਅਦ ਜਦੋਂ ਜਿਹੜੀ ਸ਼ਹੀਦੀਆਂ ਦੇ ਕੇ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਗੁਰਦਵਾਰੇ ਕਮੇਟੀ ਹੋਣੀ ਚਾਹੀ ਉਹਨਾਂ ਨੇ ਜਿਹੜਾ ਆਪਣੇ ਖੂਨ ਪਸੀਨਾ ਦੇ ਕੇ ਤੇ ਫਿਰ ਇਹ ਗੁਰਦੁਆਰੇ ਜਿਹੜੇ ਹੈ ਇਹ ਆਜ਼ਾਦ ਕਰਾ ਕੇ ਇਹ ਡੈਮੋਕਰੇਟਿਕ ਕੰਟਰੋਲ ਪੜਿਆ ਸੀ ਔਰ ਆਜ਼ਾਦ ਭਾਰਤ ਵਿੱਚ ਕਾਂਗਰਸ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਾਲਤਖਸਰ ਦੇ ਜਿਹੜੀ ਹੈਗੇ ਪ੍ਰਭਾਵਿਤ ਕਰਨ ਵਾਸਤੇ ਸੱਡੇ ਬਰਿਆਦਾ ਨੂੰ ਗੁਰਦੁਆਰਿਆਂ ਦੇ ਦੇ ਪਰਬੰਧ ਦੇ ਵਿੱਚ ਦਖਲ ਦੇ ਕੇ ਇਥੋਂ ਤੱਕ ਕਿ 84 ਚ ਟੈਂਕਾਂ ਤੇ ਧੋਪਾਂ ਵੀ ਸ੍ਰੀ ਗੁਰਦੇਵ ਸਾਹਿਬ ਦੇ ਉੱਤੇ ਚੜੇ ਗਏ ਇਸ ਲਈ ਕੋਈ ਸਾਡੇ ਵਾਸਤੇ ਇਹ ਜਿਹੜੀ ਧਾਰਨਿਕ ਦਖਲਅੰਦਾਜ਼ੀ ਦੀਆਂ ਕੋਸ਼ਿਸ਼ਾਂ ਕੋਈ ਨਵੀਆਂ ਨਹੀਂ ਬਹੁਤ ਸਰਕਾਰਾਂ ਪਹਿਲਾਂ ਵੀ ਇਹ ਕੋਸ਼ਿਸ਼ ਕਰਦੇ ਰਹੀਆਂ ਆਪਾਤੇ ਜਨਤਾ ਪਾਰਟੀ ਦੇ ਵੀ ਕੋਈ ਕਸਮੀ ਛੱਡੀ ਦਖਨ ਤੋਂ ਲੈ ਕੇ ਹਜ਼ੂਰ ਸਾਹਿਬ ਤੋਂ ਪਟਨਾ ਸਾਹਿਬ ਤੋਂ ਦਿੱਲੀ ਕਮੇਟੀ ਤੋਂ ਹਰਿਆਣੇ ਦੀ ਵੱਖਰੀ ਤੋਰ ਦਿੱਤੀ ਤੇ ਹੁਣ ਜਿਹੜੀ ਬਾਕੀ ਸ਼੍ਰੋਮਣੀ ਗੁਰਦੈਰ ਪੰਥ ਕਮੇਟੀ ਬਚੀ ਆ ਹੁਣ ਇਹਦੇ ਤੇ ਈਆਲੀ ਸਾਹਿਬ ਤਰਸ ਕਰੋ ਇਹ ਜਿਹੜੀ ਸ਼ਹੀਦਾਂ ਦੇ ਖੂਨ ਨਾਲ ਸਿਰਜੀ ਹੋਈ ਇਹ ਕਮੇਟੀ ਆ ਹੁਣ ਇਹਨੂੰ ਇਸ ਤਰੀਕੇ ਬਰਬਾਦ ਕਰਨ ਵਾਸਤੇ ਇਹਨਾਂ ਲੋਕਾਂ ਨਾਲ ਹੱਥ ਨਾ ਮळा ਕਿਉਂਕਿ ਅੱਜ ਜੋ ਕੁਝ ਤੁਸੀਂ ਕਰ ਦਿੱਤਾ ਇਹ ਮੈਂ ਸਮਝਦਾ ਕਿ ਇਹ ਸਾਰੀ ਸਿੱਖ ਕੌਮ ਇਹਦਾ ਗੰਭੀਰਤਾ ਨਾਲ ਨੋਟਿਸ ਲਏਗੀ ਔਰ ਮੈਂ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਵੈਸੇ ਉਹਨਾਂ ਦਾ ਆਪਣਾ ਹੀ ਫਰਜ਼ ਬੰਦਾ ਸੀ ਕਿ ਇਸ ਗੱਲ ਨੂੰ ਰੋਕ ਦੇਣਾ ਚਾਹੀਦਾ ਸੀ ਕਿਉਂਕਿ ਘਟੋ ਘਟ ਉਹ ਆਪ ਗੁਰਸਿੱਖ ਨੇ ਤੇ ਜੇ ਇਸ ਤਰ੍ਹਾਂ ਦੀਆਂ ਚੀਜ਼ਾਂ ਕਿਉਂਕਿ ਵਿਧਾਨ ਸਭਾ ਦੇ ਵਿੱਚ ਸਾਰੇ ਧਰਮਾਂ ਦੇ ਰੋਕ ਨੇ ਸਾਰਿਆਂ ਦਾ ਹੱਕ ਹੁੰਦਾ ਵਿਧਾਨ ਸਭਾ ਸਾਰਿਆਂ ਦਾ ਇੱਕ ਸਾਂਝਾ ਸਦਨ ਹੁੰਦਾ ਕੀ ਬਾਕੀ ਧਰਮਾਂ ਦੇ ਇਸ ਤਰੀਕੇ ਤੁਸੀਂ ਉੱਥੇ ਜਿਹੜੇ ਹੈਗੇ ਆ ਉਹ ਮੁੱਦੇ ਉਠਾਉਣ ਦੀ ਇਜਾਜ਼ਤ ਦੇਣੀ ਸ਼ੁਰੂ ਕਰ ਦਿਓਗੇ ਕਿ ਇਸ ਤਰੀਕੇ ਵਿਧਾਨ ਸਭਾ ਜਿਹੜੀ ਹੈ ਇਹ ਗੱਲ ਸਪੋਰਟ ਕਰਦੀ ਹੈ ਇਸ ਤਰ੍ਹਾਂ ਦੇ ਜਿਹੜੇ ਪਰਸਨਲ ਧਰਮਾਂ ਦੇ ਮਸਲੇ ਨੇ ਉਹਨਾਂ ਦੇ ਵਿੱਚ ਵਿਧਾਨ ਸਭਾ ਜਿਹੜੀ ਹੈ ਉਹ ਉੱਠ ਕੇ ਉੱਥੇ ਜਿਹੜੀ ਹੈ ਵਿਚਾਰ ਜਿਹੜੀ ਹੈ ਇਸ ਤਰ੍ਹਾਂ ਮੈਂਬਰਾਂ ਦੇ ਲੈਣੀ ਸ਼ੁਰੂ ਕਰ ਦੇਵੇ ਤੇ ਮੈਂ ਸਮਝਦਾ ਕਿ ਉਹਨਾਂ ਨੂੰ ਰੋਕਣਾ ਚਾਹੀਦਾ ਸੀ ਤੇ ਹੁਣ ਵੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਇਹ ਸਾਰੀਆਂ ਚੀਜ਼ਾਂ ਵਿਧਾਨ ਸਭਾ ਦੇ ਰਿਕਾਰਡ ਦੇ ਵਿੱਚੋਂ ਕੱਟੀਆਂ ਜਾਣੀ ਚਾਹੀਦੀ ਕਿਉਂਕਿ ਜਿਹੜਾ ਸੈਸ਼ਨ ਤਾਂ ਹੁਣ ਹੋ ਚੁੱਕਿਆ ਪਰ ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਕਿਉਂਕਿ ਪਿੱਛੇ ਵੀ ਇੱਕ ਬਤਾ ਪਾਸ ਕਰਕੇ ਬੇਲ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਦਾ ਕੰਟਰੋਲ ਲੈਣ ਵਾਸਤੇ ਉਹਦਾ ਵੀ ਸਖਤ ਵਿਰੋਧ ਹੋਇਆ ਸੀ ਪਰ ਹੁਣ ਵੀ ਮੈਂ ਕੇਚੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਹਾਨੂੰ ਲੱਗਦਾ ਨਾ ਕਿ ਸੌਕਾ ਕੰਮ ਹੈ ਇਹ ਇੱਕ ਦੋ ਬੰਦੇ ਪਟਰੇ ਨੇ ਇਹ ਕੋਈ ਮੁੱਦਾ ਵੱਡਾ ਕੰਮ ਨਹੀਂ ਹੁੰਦਾ ਸਰਕਾਰਾਂ 'ਚ ਕਈ ਵਾਰੀ ਹੋ ਜਾਂਦਾ ਪਰ ਸਿੱਖ ਕੌਮ ਕਦੀ ਵੀ ਇਹਨਾਂ ਜਿਹੜੀਆਂ ਸਾਜ਼ਿਸ਼ਾਂ ਇਹਨਾਂ ਨੂੰ ਕਦੀ ਵੀ ਬਰਦਾਸ਼ਤ ਜਿਹੜੀ ਹੈ ਉਹ ਨਹੀਂ ਕਰੇਗੀ ਇਸ ਕਰਕੇ ਇਹ ਬੜਾ ਗੰਭੀਰ ਮਸਲਾ ਸੀ ਇਸ ਕਰਕੇ ਅਸੀਂ ਸਮਝਦੇ ਸੀ ਕਿ ਸੰਗਤ ਤੱਕ ਜਾਣਾ ਚਾਹੀਦਾ ਔਰ ਮੈਂ ਵਡਾਲਾ ਸਾਹਿਬ ਨੂੰ ਹੁਣ ਪੁੱਛਦਾ ਪਈ ਹੁਣ ਕਿਹੜਾ ਕਾਲ ਤੱਕ ਤੋਂ ਪਕੜਾ ਹੋਇਆ ਜੀ ਔਰ ਜਿੰਨੇ ਇਹਨਾਂ ਦੇ ਨਾਲ ਦੇ ਸਾਥੀ ਨੇ ਪੁਰਾਣੇ ਸਾਡੇ ਸਾਥੀ ਨੇ ਠੀਕ ਹੈ ਰਾਜਨੀਤਿਕ ਡਿਫਰੈਂਸ ਹੈ ਨੇ ਭਾਵੇਂ ਚੰਦੂ ਬਾਜੜਾ ਸਾਹਿਬ ਨੇ ਭਾਵੇਂ ਬੀਬੀ ਜ਼ਗੀਰ ਕੌਰ ਜੀ ਨੇ ਭਾਵੇਂ ਰਖਣਾ ਸਾਹਿਬ ਨੇ ਬਾਕੀ ਮਲੂਕਾ ਸਾਹਿਬ ਨੇ ਹੋਰ ਵੀ ਜਿਹੜੇ ਸਾਥੀ ਨੇ ਸਾਡੇ ਸਾਰੇ ਪਾਵੇ ਵਿਚਾਰ ਵੱਖਰੇ ਤੇ ਕੋਈ ਗੱਲ ਨਹੀਂ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ ਮੈਂ ਉਹਨਾਂ ਨੂੰ ਵੀ ਭਰਾਵਾ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਤੁਹਾਡੀ ਸਹਿਮਤੀ ਦੇ ਨਾਲ ਹੋਇਆ ਕਿ ਵਿਧਾਨ ਸਭਾ ਦੇ ਵਿੱਚ ਅਕਾਲਤਿਕ ਸਾਹਿਬ ਦੀ ਵਿਧੀ ਵਿਧਾਨ ਪੜਾਉਣ ਦਾ ਮੁੱਦਾ ਜਿਹੜਾ ਉਹ ਚੁੱਕਿਆ ਜਾਏਗਾ ਆਫਟਰ ਹੁਣ ਤੁਸੀਂ ਇਹਨਾਂ ਨੂੰ ਅੱਗੇ ਲਾਇਆ ਤੇ ਇਹ ਤੁਹਾਨੂੰ ਵੀ ਹੁਣ ਸਪਸ਼ਟਾ ਕਰਨਾ ਪਏਗਾ ਨਾ ਕਿ ਘਟੋ ਘਟੇ ਇਹ ਤਾਂ ਨਹੀਂ ਹੋ ਸਕਦੀ ਕਿ ਛੋਟੀ ਜੀ ਗੱਲ ਨਹੀਂ ਹੋਈ ਰਿਕਾਰਡ ਤੇ ਗੱਲ ਹੈ ਵੀਡੀਓ ਜਦੋਂ ਕਹਿਣ ਸੀ ਕਦੇ ਕਦੇ ਨੂੰ ਕਲਿੱਪ ਭੇਜ ਦਿੰਦੇ ਆ ਵਿਧਾਨ ਸਭਾ ਦਾ ਰਿਕਾਰਡ ਹੈ ਤੇ ਸਾਰੇ ਇਹਨਾਂ ਆਪਣੇ ਭਰਾਵਾਂ ਨੂੰ ਮੈਂ ਜਿਹੜੇ ਸਾਡੇ ਨਾਲ ਬਤ ਪੇਦ ਨੇ ਵੱਖਰੇ ਬੈਠੇ ਨੇ ਸਾਰਿਆਂ ਨੂੰ ਮੈਂ ਅੱਜ ਬੇਨਤੀ ਕਰਦਾ ਕਿ ਆਪਣਾ ਸਟੈਂਡ ਕਦੇ-ਕਦੇ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਪਹਿਲੀ ਵਾਰੀਆ ਕਿ ਤੁਸੀਂ ਕਲੇਮ ਕਰਦੇ ਹੋ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਿਹੜੀ ਭੱਤੀ ਕਰਦੇ ਫਿਰਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਲਿਖ ਕੇ ਅੱਜ ਵੀ ਬੋਲਣ ਤੋਂ ਪਹਿਲਾਂ ਕਿਹਾ ਕਿ ਅਕਾਲ ਤਖਤ ਬਹਾਣਾ ਸਿੱਖਾਂ ਦੀ ਸ਼ਾਨ ਹੈ ਤੇ ਤੁਸੀਂ ਅਕਾਲ ਤਖਤ ਨੂੰ ਛੋਟਾ ਕਿਉਂ ਨਾ ਕਰੀ ਜਾਂਦੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਬੇਨਤੀ ਕਰ ਰਹੇ ਹੁਜਾਰੀ ਸਾਹਿਬ ਕਿ ਇਹਦਾ ਵਿਧਿ ਵਿਵਧਾਨ ਪੜਾਓ ਇੰਨਾ ਛੋਟਾ ਹੋ ਗਿਆ ਕਿ ਕਾਂਟਕ ਸਾਹਿਬ ਪੰਜਾਬ ਸਰਕਾਰ ਤੋਂ ਥੱਲੇ ਹੋ ਗਿਆ ਇਸ ਕਰਕੇ ਮੈਂ ਜ਼ਰੂਰ ਬੇਨਤੀ ਕਰਦਾ ਕਿ ਡਿਫਰੈਂਸੇਜ਼ ਰਾਜਨੀਤੀ ਚ ਚੱਲਦੇ ਰਹਿਣਗੇ ਪਰ ਇਹ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਾਂ ਤੇ ਜਿਹੜਾ ਹੈਗਾ ਕੱਲ ਤੱਕ ਆਪਣੀ ਪੋਜੀਸ਼ਨ ਸਪਸ਼ਟ ਕਰੋ ਕਿ ਕੀ ਇਹ ਜਿਹੜਾ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਹੁਜਾਰੀ ਸਾਹਿਬ ਵੱਲੋਂ ਉਠਾਇਆ ਗਿਆ ਕੀ ਸਾਰੇ ਜਿਹੜੇ ਦੂਜੇ ਸਾਡੇ ਆ ਭਰਾ ਸਾਡੇ ਨਾਲ ਵੱਖਰੇ ਚੱਲਦੇ ਪਏ ਆ ਕਿ ਉਹਨਾਂ ਦੀ ਸਹਿਮਤੀ ਇਹਦੇ ਵਿੱਚ ਸੀ ਕਿ ਨਹੀਂ ਸੀ ਅਸੀਂ ਉਹਨਾਂ ਦੇ ਜਵਾਬ ਦੀ ਇੰਤਜ਼ਾਰ ਕਰਾਂਗੇ ਉਦੋਂ ਬਾਅਦ ਜੇ ਜ਼ਰੂਰਤ ਪਈ ਤੇ ਫਿਰ ਅਸੀਂ ਤੁਹਾਡੇ ਕੋਲ ਆਵਾਂਗੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਸਾਰੋ ਇਸ ਦੌਰ ਲੈ ਕੇ ਦਾਦਾ ਜੀ ਸਤਿਕਾਰਯੋਗ ਸ੍ਰੀ ਕੇਨਾਰ ਨਹੀਂ ਬੋਲਣਾ ਚਾਹੀਦਾ ਇਹ ਨਹੀਂ ਉਹਦੇ ਵਾਸਤੇ ਸਿੱਖਾਂ ਦੀ ਪਾਰਲੀਮੈਂਟ ਦਾ ਅਜਰਾਸਾ ਚੱਲ ਰਿਹਾ ਸੀ ਧੰਨਵਾਦ ਅਸੀਂ ਇਹ ਨਹੀਂ ਕਹਿੰਦੇ ਉਹ ਉਹਨਾਂ ਦਾ ਜਿਹੜੀ ਜਿਹੜੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆ ਮੈਂ ਤਾਂ ਧੰਨਵਾਦ ਕਰਦਾ ਅੱਜ ਧਾਮੀ ਸਾਹਿਬ ਦਾ ਸਾਰੇ ਹਾਊਸ ਦਾ ਕਿ ਅੱਜ ਉਹਨਾਂ ਨੇ ਕਮੇਟੀ ਬਣਾ ਵੀ ਦਿੱਤੀ ਔਰ ਉਹਨਾਂ ਨੇ ਕਈ ਦਿਨ ਪਹਿਲਾਂ ਅਨਾਉਂਸ ਵੀ ਕੀਤਾ ਸੀ ਕਿ ਅਸੀਂ ਐਸ ਜਿਹੜਾ ਬਜਟ ਸੈਸ਼ਨ ਆ ਇਹਦੇ ਚ ਬਣਾਵਾਂਗੇ ਉਹਨਾਂ ਨੇ ਬਣਾ ਦਿੱਤੀ ਬੜਾ ਸ਼ਲਾਘਾਯੋਗ ਕੰਮ ਕੀਤਾ ਉੱਥੇ ਬਣਨੇ ਚਾਹੀਦੀ ਆ ਕਿ ਬਾਕੀ ਧਰਮੰਦੀਆਂ ਫਿਰ ਇੱਥੇ ਵਿਧਾਨ ਸਭਾ ਬਣਾ ਕੇ ਕਿਉਂ ਇਹ ਵੱਡੇ ਮਰਿਆਦਾ ਦੇ ਇਸ਼ੂ ਹੈ ਧਰਮ ਜਿਹੜਾ ਹੈਗਾ ਇਹ ਸਾਡਾ ਸੰਵਿਧਾਨ ਦਾ ਅਧਿਕਾਰ ਆ ਆਪਣਾ ਸਰਕਾਰਾਂ ਦੇ ਘਰੇ ਚ ਜਿਹੜਾ ਧਰਮ ਨਹੀਂ ਹੁੰਦਾ ਇਹ ਸਾਡਾ ਆਪਣਾ ਲੋਕਾਂ ਦਾ ਅਧਿਕਾਰ ਆ ਉਸ ਧਰਮ ਦੇ ਜਿਹੜੇ ਲੋਕ ਆ ਉਹਨਾਂ ਦਾ ਅਧਿਕਾਰ ਆ ਕਿ ਉਹ ਆਪਣਾ ਜਿਹੜਾ ਕਿਸ ਤਰ੍ਹਾਂ ਪ੍ਰਬੰਧ ਚਲਾਉਣਾ ਚਾਹੁੰਦੇ ਆ ਕਿਸ ਤਰ੍ਹਾਂ ਦੀ ਧਰਮ ਦੀ ਕਿਸੇ ਦੀ ਮਰਿਆਦਾ ਹੋਣੀ ਚਾਹੀਦੀ ਹੈ ਇਹ ਵਿਧਾਨ ਸਭਾ ਮਾ ਥੋੜੀ ਤੈਅ ਕਰਦੀ ਇਹ ਤਾਂ ਸਪੀਕਰ ਸਾਹਿਬ ਨੂੰ ਮੈਂ ਤਾਂ ਆਪ ਕਹਿ ਰਹੇ ਆ ਕਿ ਉਹਨਾਂ ਨੂੰ ਰੋਕ ਦੇਣਾ ਚਾਹੀਦਾ ਸੀ ਉਦੋਂ ਪਰ ਇਹ ਕਿ ਵੱਡੀ ਗੱਲ ਕਿਹੜੀ ਹੈ ਕਿ ਮੰਤਰੀ ਖੁਦ ਪੇਸ਼ ਕਰਦੇ ਆ ਜਿਹੜੀ ਜ਼ਿਆਦਾ ਗੰਭੀਰਤਾ ਦੀ ਗੱਲ ਹੈ ਕਿ ਜਿਹੜੀ ਗੱਲ ਸ਼ੁਰੂ ਕੀਤੇ ਗਏ ਕਿੱਥੇ ਗਈ ਪੰਜਾਬ ਸਰਕਾਰ ਦੇ ਕੈਬਨਟ ਮੰਤਰੀ ਵੱਲੋਂ ਔਰ ਉਹਨੇ ਨਾਲ 3-4 ਐਮਐਲਏ ਦਾ ਹੋਰ ਵੀ ਪਾਸੇ ਨਾਲ ਲਿਆ ਉਹਨੇ ਯਾਲੀ ਸਾਹਿਬ ਦਾ ਕਿਹਾ ਵੀ ਯਾਲੀ ਸਾਹਿਬ ਨੂੰ ਉੱਤੇ ਗੱਲ ਕਰਨੀ ਚਾਹੀਦੀ ਤਾਂ ਇਹ ਤਾਂ ਅਸੀਂ ਕੈਨੇਡਾ ਸਾਰਾ ਕੋਈ ਤੈ ਹੋ ਕੇ ਹੋਇਆ ਪਰ ਇਹ ਨਹੀਂ ਹੋਣਾ ਚਾਹੀਦਾ ਸੀ ਕਿਉਂਕਿ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਜਿਹੜੀਆਂ ਇਹ ਵਾਜਬ ਨਹੀਂ ਆ ਇਸ ਕਰਕੇ ਅਸੀਂ ਤਾਂ ਹੁਣ ਦੂਜਿਆਂ ਦੇ ਇੰਤਜ਼ਾਰ ਕਰਾਂਗੇ ਬਾਕੀ ਦੇ ਵਿੱਚ ਸਾਰਿਆਂ ਨੂੰ ਨਾਲ ਲੈ ਕੇ ਬੇਨਤੀ ਕੀਤੀ ਹੈ ਸਾਰੇ ਆਪ ਆਪਣਾ ਪੱਖ ਸਪਸ਼ਟ ਕਰਨ ਜਿਉਂ ਤਾਂ ਮੰਤਰੀ ਕਹਿ ਰਹੇ ਨੇ ਮੇਰੀ ਭਾਵਨਾਵਾਂ ਕਹਿੰਦੇ ਆਹਤ ਹੋਈਆਂ ਨੇ ਜਿਸ ਕਾਰਨ ਨਾਲ ਜਥੇਦਾਰਾਂ ਨੂੰ ਉਹਨਾਂ ਦੇ ਉਹਦਿਆਂ ਤੋਂ ਹਟਾਇਆ ਗਿਆ ਨਹੀਂ ਜੇ ਕੋਈ ਮੰਤਰੀ ਸਾਹਿਬ ਨੇ ਕਿਹਾ ਤੇ ਧਰਮ ਤੇ ਰਾਜਨੀਤੀ ਇਕੱਠੀ ਨਹੀਂ ਹੋਣੀ ਚਾਹੀਦੀ ਉਹਦੇ ਨਾਲ ਸਾਰੀ ਸਿੱਖ ਕੌਮ ਦੀਆਂ ਭਾਵਨਾਵਾਂ ਹਟੋਈਆਂ ਉਹਨਾਂ ਤਾਂ ਬੇਸਿਕ ਕਨਸੈਪਟ ਹੀ ਨਹੀਂ ਪਤਾ ਵੀ ਉਹਨਾਂ ਨੇ ਗੱਲ ਹੀ ਪੁੱਠੇ ਪੱਸੇ ਸ਼ੁਰੂ ਕੀਤੀ ਗੱਲ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਹੋ ਗੱਲ ਪੁੱਠੇ ਪੱਸੇ ਸ਼ੁਰੂ ਕਰਤੀ ਤੇ ਤੁਹਾਡੂ ਕੀ ਹੱਕ ਹੈ ਜਦੋਂ ਤੁਸੀਂ ਮੰਨਦੇ ਹੀ ਨਹੀਂ ਜਦੋਂ ਤੁਸੀਂ ਅਕਾਲ ਤਖ਼ਰੂ ਮੰਨਣ ਦਾ ਮਤਲਬ ਹੈ ਕਿ ਅਕਾਲ ਤਖ਼ਰ ਦੇ ਸਿਧਾਂਤ ਨੂੰ ਮੰਨਣਾ ਜਦੋਂ ਤੁਸੀਂ ਸਿਧਾਂਤ ਹੀ ਨਹੀਂ ਮੰਨਦੇ ਤੁਸੀਂ ਕਹਿ ਰਹੇ ਹੋ ਕਿ ਵੱਖਰਾ ਹੋਣਾ ਚਾਹੀਦਾ ਤੇ ਫਿਰ ਫਿਰ ਤੁਸੀਂ ਉਹਨੂੰ ਪੱਠਾ ਕਰਨ ਦੀ ਕੋਸ਼ਿਸ਼ ਕਰਦੇ ਹੋ ਵਿਧਾਨ ਸਭਾ ਦੋ ਗੱਲਾਂ ਹੋ ਗਈਆਂ ਨਾ ਮੰਤਰੀ ਜੀ ਦੇ ਸਿਆਣਪ ਤਾਂ ਦੇਖੋ ਕਿ ਕਿੱਡੀ ਕਬੜੀ ਹੈ ਬਈ ਗੱਲ ਸ਼ੁਰੂ ਕੀਤੀ ਬਿਲਕੁਲ ਤੁਝੇ ਪਾਸ ਤੁਹਾਡੀ ਸ਼ਰਧਾ ਤਾਂ ਪਹਿਲੇ ਹੀ ਪਤਾ ਲੱਗੀ ਓਪਨਿੰਗ ਸ਼ਬਦ ਹੈ ਜੇ ਮੈਂ ਤੁਹਾਨੂੰ ਸੁਣਾ ਵੀ ਦਿੱਤੇ ਹੁਣ ਤਾਂ ਦੁਬਾਰਾ ਕੋਈ ਫੈਸਲਾ ਨਹੀਂ ਤੇ ਤੋਂ ਸ਼੍ਰੋਮਣੀ ਗੁਰਦਾਰੇ ਪ੍ਰਬੰਧਕ ਕਮੇਟੀ ਦਾ ਅਧਿਕਾਰ ਖੇਤਰ ਹੁੰਦਾ ਉਹਨਾਂ ਦੀ ਐਗਜ਼ੀਕਟਿਵ ਦਾ ਇਸ ਕਰਕੇ ਮੈਂ ਕਹਿੰਦਾ ਜੇ ਕਿਸੇ ਨੂੰ ਕੋਈ ਉਹਦੇ ਨਮਾਇੰਦਾ ਹਾਊਸ ਹੈ 60 ਲੱਖ ਲੋਕਾਂ ਦੀ ਚੁਣੀ ਹੋਈ ਉਹ ਸੰਸਥਾ ਉੱਥੇ ਕੋਈ ਵੀ ਆਪਣਾ ਵਿਚਾਰ ਰੱਖ ਸਕਦਾ ਮੈਂ ਜੇ ਉਹ ਸਿਸਟਮ ਨੂੰ ਹੋਰ ਬੈਟਰ ਕਰਨਾ ਚਾਹੁੰਦੇ ਆ ਤੇ ਉਹ ਆ ਹੁਣ ਕਮੇਟੀ ਬਣ ਗਈ ਜੇ ਕੋਈ ਪਿੱਛੇ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਕਮੀ ਹੈ ਤੇ ਕਮੇਟੀ ਬਣ ਗਈ ਇਹਦੇ ਚ ਹੁਣ ਸਾਰੇ ਸੁਝਾਅ ਦੇ ਕੇ ਜਿੰਨਾ ਮਰਜ਼ੀ ਸਿਸਟਮ ਨੂੰ ਬੈਟਰ ਕਰਦੇ ਇੱਥੇ ਹੁੰਦਾ ਪਰ ਇਹ ਤਾਂ ਨਹੀਂ ਨਾ ਕਿ ਚੱਕ ਕੇ ਵਿਧਾਨ ਸਭਾ ਚ ਜਾ ਕੇ ਇਹ ਫਸੇ ਹੋਣ ਲੱਗ ਜਣ। ਸਾਨੂੰ ਇਤਰਾਜ਼ ਹੈ ਕਿ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਨਹੀਂ ਸੀ ਹੁਣ ਤੇ ਦਾ। ਔਰ ਜਾਂਦਾ ਵੀ ਜਿਹੜਾ ਹੈਗਾ ਮੰਤਰੀ ਨੇ। ਔਰ ਜਿਹੜਾ ਕਮੇਟੀ ਦਾ ਮੈਂਬਰ ਕਹਿੰਦਾ ਕਾਲ ਤਖ ਦੇਦਾ ਉਹ ਵਿਧਾਨ ਸਭਾ ਚ ਖੜ ਕੇ ਤੇ ਗੱਲ ਕਰ ਰਿਹਾ ਉਹਨੂੰ ਆਪ ਨੂੰ ਨਹੀਂ ਪਤਾ ਵੀ ਕਾਲ ਤਖ ਸਰ ਦਾ ਘੇਰਾ ਕਿੱਡਾ ਕੋ। ਤੇ ਮੈਂ ਡਿਮਾਂਡ ਕਿਤੋਂ ਕਰ ਰਿਹਾ। ਕਟੋ-ਕਟੋ ਇਹ ਤਾਂ ਪਤਾ ਹੋਣੀ ਜਿਦਾ ਕਿ ਕਾਲ ਤਖ ਦਾ ਘੇਰਾ ਤਾਂ ਤੇ ਸਾਰੀ ਦੁਨੀਆ ਚ ਹੈ। ਵਿਸ਼ਾ ਵੀ ਆਪੀ ਹੈ ਨਾ ਕਿ ਇਤੋਂ ਤੱਕ ਸ਼ੰਭੂ ਬਈ ਤੱਕ ਤੇ ਡਿਮਾਂਡ ਕਿੱਥੇ ਕਰਦੇ ਪਏ ਵਿਧਾਨ ਸਭਾ ਦੇ ਹੱਦ ਤੱਕ ਸ਼ੰਭੂ ਬਈ ਤੱਕ ਹੀ ਹੈ ਨਾ ਇਸ ਰੋਕੇ ਤੋਂ ਕੁਝ ਕਰ ਸਕਦੇ ਥੈਂਕ ਯੂ ਜੀ ਦੇਖੋ ਕੱਲ ਅਸੀਂ ਅਰਪਤ ਸ਼ੁਕਲਾ ਜੀ ਨੂੰ ਜਿਹੜੀ ਸਰਦਾਰ ਅਸਦੀਪ ਸਿੰਘ ਕਲੇਰ ਹੋਣ ਨੂੰ ਧਮਕੀ ਮਿਲੀ ਸੀ ਉਹਦੇ ਸਬੰਧ ਚ ਮਿਲੇ ਸੀ ਬਾਅਦ ਚ ਅਸੀਂ ਬਰੀਫ ਵੀ ਕੀਤਾ ਸੀ ਅੱਜ ਵੀ ਉਹਨਾਂ ਤੋਂ ਫੋਨ ਦੇ ਉੱਤੇ ਮੇਰੀ ਗੱਲ ਹੋਈ ਹੈ ਪਰ ਉਹਨਾਂ ਨੇ ਤੇ ਜਿਹੜਾ ਹੈਗਾ ਐਸਐਸਪੀ ਮਹਾਲੀ ਨੂੰ ਭੇਜ ਦਿੱਤਾ ਐਕਚੁਅਲ ਵਿੱਚ ਅਸੀਂ ਮਹਾਲੀ ਦੇ ਐਸਐਸਪੀ ਨਾਲ ਗੱਲ ਜਿਹੜੀ ਹੈ ਟੈਕਅਪ ਕਰਾਂਗੇ ਸਾਨੂੰ ਆਸ ਹੈ ਪੂਰੀ ਕਿ ਜਿਹੜਾ ਜਸਟਿਸ ਹੋਣਾ ਚਾਹੀਦਾ ਜੇ ਨਹੀਂ ਹੋਇਆ ਤਾਂ ਨੈਕਸਟ ਕੋਰਟ ਪੇਠੀ ਅਸੀਂ ਇਹਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ